ਹਾਂ, ਨੌ ਮਾਡਲ ਹੈ, ਸਾਢੇ ਇਕੱਤੀ ਸੌ ਘੰਟਾ ਰੇਂਜ ਨਾਲ ਚੱਲਿਆ, ਫੁੱਲ ਨਵਾਂ TRACTOR ਹੈ, ਪੂਰੀ ਫੁੱਲ ਗਾਰੰਟੀ ਹੈ TRACTOR ਦੀ। ਹਰਿਆਣਾ ਨੰਬਰ ਹੈ, ਐਨਓਸੀ ਮਿਲ ਜੂ। ਟਾਇਰ ਹੈਗੇ ਨੱਬੇ ਪਚਾਨਵੇਂ ਪੈਸੇ।
ਠੀਕ ਹੈ ਜੀ, ਨਾਲ ਦੀ ਨੇ ਬਾਈ ਜੀ?
ਹਾਂ, ਨਾਲ ਦੇ, ਚੱਲੇ ਹੀ ਥੋੜਾ ਹੀ ਹੈ।
ਠੀਕ ਹੈ ਜੀ, ਕਿੰਨੇ ਘੰਟੇ ਚੱਲਿਆ ਬਾਈ?
ਗਿਆਰਾਂ ਬਾਰਾਂ ਸੌ ਘੰਟਾ ਚੱਲਿਆ।
ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅਮਰਪਾਲ ਸਿੰਘ ਬੱਬੂ, Talwandi Sabo tractor Mandi ਤੇ ਖੜੇ ਸੀ। ਬਾਈ ਸਤਨਾਮ ਆਪਣੇ ਨਾਲ ਆ।
ਤੇਰਾ ਨਾਮ ਅੰਮ੍ਰਿਤਪਾਲ ਹੈ?
ਹਾਂਜੀ, ਤੇ ਸਤਨਾਮ ਬਾਈ ਆਪਣੇ ਨਾਲ ਆ।
ਅੱਛਾ।
ਬਾਈ ਨੂੰ ਅਜੇ ਤੱਕ ਮੇਰਾ ਨਾਮ ਵੀ ਤੱਕ ਵੀ ਨਹੀਂ ਪਤਾ ਹੈਗਾ।
ਕੀ ਹੈ, ਮੈਂ ਚੱਕ ਕੇ ਨਾ ਲੈ ਜਾਣ ਭਗਵੰਤ ਮਾਨ ਚੁਕਾ ਦੇ ਤੈਨੂੰ ਕਿਤੇ ਅੰਮ੍ਰਿਤਪਾਲ।
ਸਤਿ ਸ਼੍ਰੀ ਅਕਾਲ ਬਾਈ। ਠੀਕ ਆ ਬਾਈ।
ਚੁਕਾ ਦਾ ਨਾ ਗੱਲਾਂ ਪਹਿਲਾਂ।
ਠੀਕ ਹੈ ਜੀ।
ਹਾਂ, ਮੈਂ ਬੱਬੂ ਤੋਂ ਹੀ ਜਾਣਦਾ ਸੀ, ਬੱਬੂ ਹੀ ਦੱਸਿਆ ਕਰ ਤੂੰ।
ਠੀਕ ਹੈ ਜੀ, ਤੇ ਮੋਬਾਈਲ ਨੰਬਰ ਕੀ ਹੈ ਬਾਈ ਆਪਣਾ?
ਚੁਰਾਨਵੇਂ ਛੇ ਸੌ ਸੱਠ ਜ਼ੀਰੋ ਜ਼ੀਰੋ ਸੱਤ ਸੌ ਪੈਂਤੀ।
ਠੀਕ ਹੈ ਜੀ, ਤੇ ਕਿੰਨੇ TRACTOR ਬਾਈ ਜੀ ਅੱਜ?
TRACTOR ਹੈਗੇ ਸੱਤ ਅੱਠ।
ਸੱਤ ਅੱਠ TRACTOR ਹੈਗਾ।
ਹੂੰ।
ਠੀਕ ਹੈ ਜੀ, ਕਾਪੀ ਕਾਗਜ਼ਾਂ ਦੀ ਗਾਰੰਟੀ ਹੈਗੀ?
ਕਾਪੀ ਕਾਗਜ਼ਾਂ ਦੀ ਜ਼ਿੰਮੇਵਾਰੀ।
ਠੀਕ ਹੈ ਬਾਈ ਜੀ। ਚਲੋ ਬਾਈ ਜੀ, ਸੋਨਾਲੀਕਾ ਤੋਂ ਸਟਾਰਟ ਕਰਦੇ ਵੀਡੀਓ। ਤੇ ਐਚ ਆਰ ਚੌਵੀ, ਤੇ ਨੰਬਰ ਕਿੱਥੋਂ ਦਾ ਬਾਈ ਜੀ?
ਸਰਸੇ ਦਾ।
ਸਰਸੇ ਦਾ ਨੰਬਰ ਹੈਗਾ, ਪੰਜਾਬ ਤੇ ਹਰਿਆਣੇ ਦਾ ਵਿਚਾਲੇ ਕਰ ਲਈਏ ਆਪਾਂ। ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਬਾਈ ਜੀ। ਤੇ ਟਾਇਰ ਬਾਈ ਜੀ ਇਹਦੇ?
ਟਾਇਰ ਹੈਗੇ ਨੱਬੇ ਪਚਾਨਵੇਂ ਪੈਸੇ।
ਠੀਕ ਹੈ ਜੀ, ਨਾਲ ਦੀ ਨੇ ਬਾਈ ਜੀ?
ਹਾਂ, ਨਾਲ ਦੇ, ਚੱਲੇ ਹੀ ਥੋੜਾ ਹੀ ਹੈ।
ਠੀਕ ਹੈ ਜੀ, ਕਿੰਨੇ ਘੰਟੇ ਚੱਲਿਆ ਬਾਈ?
ਗਿਆਰਾਂ ਬਾਰਾਂ ਸੌ ਘੰਟਾ ਚੱਲਿਆ।
ਲੈ ਵੀ ਗਿਆਰਾਂ ਬਾਰਾਂ ਸੌ ਘੰਟਾ ਚੱਲਿਆ ਹੋਇਆ ਹੈਗਾ। ਬਾਕੀ ਪੈਰਦਾਨ ਚੈੱਕ ਕਰਵਾ ਦਿੰਦੇ ਜਸਪ੍ਰੀਤ। ਲੈ ਵੀ ਪੂਰੇ ਪੈਰਦਾਨ ਸਾਫ ਪਏ ਨੇ। ਬਵੰਜਾ ਹਾਰਸ ਪਾਵਰ, ਪਾਵਰ ਪਲੱਸ ਵਾਲਾ ਆ ਗਿਆ ਬਾਈ ਜੀ TRACTOR, Sikandar model D I ਪੰਜਾਹ ਦਾ। ਤੇ ਮਾਡਲ ਬਾਈ ਜੀ?
ਮਾਡਲ ਵੀਹ।
ਠੀਕ ਹੈ ਜੀ, ਤੇ ਡਿਮਾਂਡ ਬਾਈ ਜੀ?
ਪੰਜ ਲੱਖ ਚਾਲੀ ਹਜ਼ਾਰ।
ਮੌਕੇ ਤੇ
ਕਰ ਦਿਆਂਗੇ ਮਾਨਤਾਨ, ਕੋਈ ਗੱਲ ਨਹੀਂ, ਜਿਵੇਂ ਜਿਵੇਂ ਆਖੂਗਾ ਗਾਹਕ ਉਵੇਂ ਹੀ ਕਰ ਲਾਂਗੇ ਯਾਰ।
ਹੋ ਜੂ। ਠੀਕ ਹੈ, ਠੀਕ ਹੈ ਜੀ। ਲੈ ਬਈ ਜੀ, ਮੌਕੇ ਤੇ ਮਾਨਤਾਨ ਹੋ ਜੂ। ਆਪਣਾ ਨਾਮ ਲੈ ਦਿਓ ਬੱਬੂ ਬਾਈ, ਪੂਰਾ ਫੁੱਲ ਮਾਨਤਾਨ ਕਰਕੇ ਤੋਰੂਗਾ।
ਗਾਹਕ ਮੁੜਦਾ ਨਹੀਂ ਆਪਣੇ ਕੋਲੋਂ ਯਾਰ।
ਠੀਕ ਹੈ ਜੀ। ਲੈ ਬਈ, ਅੱਗੇ ਹੈਗਾ ਸਵਰਾਜ ਸੱਤ ਸੌ ਚੁਤਾਲੀ ਐਫ ਈ, ਤੇ ਇਹ ਮਾਡਲ ਬਾਈ ਜੀ?
ਚੁਤਾਲੀ, ਹਾਂ। ਨੌ।
ਲੈ ਵੀ ਨੌ ਮਾਡਲ ਆ, ਕੰਡੀਸ਼ਨ ਚੈੱਕ ਕਰ ਸਕਦੇ ਬਾਈ ਜੀ, ਪੂਰੇ ਸਾਫ।
ਜਮਾ ਬਿਲਕੁਲ ਰੁਪਈਏ ਦਾ ਰੁਪਈਆ ਪਿਆ, ਨੌ ਮਾਡਲ।
ਠੀਕ ਹੈ ਜੀ। ਲਓ ਵੀ ਬਾਕੀ ਚੈੱਕ ਕਰ ਲਓ, ਪੂਰੀ ਸੋਹਣੀ ਕੰਡੀਸ਼ਨ ਦਾ TRACTOR ਕੱਢ ਗਿਆ ਹੈਗੀ ਆ ਕਿ ਸਤਾਰਾਂ ਅਠਾਰਾਂ ਮਾਡਲ ਵਾਲੀ ਕੰਡੀਸ਼ਨ ਦਾ ਬਈ।
ਹਾਂ ਹਾਂ।
ਠੀਕ ਹੈ ਜੀ, ਸਾਦੀ ਕਟਾਈ ਚ ਆ ਗਿਆ। ਟਾਇਰ ਬਾਈ ਜੀ?
ਟਾਇਰ ਅੱਸੀ ਪਚਾਸੀ ਪੈਸੇ।
ਲੈ ਵੀ ਅੱਸੀ ਪਚਾਸੀ।
ਸਾਢੇ ਤਿੰਨ ਲੱਖ ਰੁਪਈਆ ਰੇਟ ਹੈ, TRACTOR ਬਿਲਕੁਲ ਨਵਾਂ ਜਮਾ।
ਠੀਕ ਹੈ ਜੀ, ਸਾਢੇ ਤਿੰਨ ਲੱਖ ਰੁਪਇਆ ਰੇਟ ਹੈਗਾ।
ਹਾਂ।
ਠੀਕ ਹੈ ਜੀ। ਲਓ ਵੀ ਬਾਕੀ ਚੈੱਕ ਕਰ ਸਕਦੇ ਹੋ, ਸਿੰਗਲ ਸਟਾਰ ਆ। ਤੇ ਨੰਬਰ ਬਾਈ ਜੀ?
ਨੰਬਰ ਹਰਿਆਣੇ ਦਾ ਹੈਗਾ, ਇਹਨੂੰ ਸੀ ਮਿਲ ਜੂ।
ਠੀਕ ਹੈ ਜੀ। ਅੱਗੇ ਆ ਗਿਆ ਬਾਈ ਜੀ ਫਾਰਮ ਟਰੈਕ ਸੱਠ ਦਾ ਕਲਾਸਿਕਲ, ਤੇ ਸੁਪਰ ਮੈਕਸ ਮਾਡਲ ਆ ਗਿਆ ਬਾਈ ਜੀ। ਤੇ ਟਾਇਰ ਬਾਈ ਜੀ?
ਟਾਇਰ ਰੇਡੀਅਲ ਹੈਗੇ ਸੱਤਰ ਪਝੱਤਰ ਪੈਸੇ ਮਗਰਲੇ, ਅਗਲੇ ਦੂਜੇ ਨਵੇਂ ਆ।
ਠੀਕ ਹੈ ਜੀ। ਲੈ ਵੀ ਸੱਤਰ। ਠੀਕ ਹੈ ਜੀ। ਮਗਰਾਟ ਬਾਈ ਜੀ?
ਮਗਰਾੜ ਮਾੜੇ ਮੋਟੇ ਪੇਂਟ ਹੋਏ ਆ।
ਠੀਕ ਹੈ ਜੀ। ਲੈ ਵੀ ਮਗਰਾਟ ਮਾੜੇ ਮੋਟੇ ਪੇਂਟ ਹੋਏ ਹੈਗੇ, ਤੇ ਬਾਕੀ ਹੁੱਡ ਵਗੈਰਾ ਲੱਗੀ ਹੋਈ ਆ।
ਹਾਂ, ਬਾਕੀ ਹਾਂ, ਵਧੀਆ TRACTOR ਹੈਗਾ, ਪੰਜਾਬ ਨੰਬਰ ਹੈ।
ਠੀਕ ਹੈ, ਇੰਜਨ ਗੇਅਰ ਦਾ ਚਾਹੀਦਾ ਵਧੀਆ ਨਾ ਬਾਈ, ਜਿਵੇਂ ਆਪਾਂ ਕਹਿੰਦੇ ਆ।
ਹਾਂ ਹਾਂ, ਇੰਜਨ ਗੇਅਰ ਤਾਂ ਸਹੀ ਹੈ। ਹਾਂ,
ਇੰਜਨ ਗੇਅਰ ਦਾ ਪੂਰਾ ਸਹੀ ਹੈਗਾ। ਪੀਬੀ ਪੈਂਹਠ ਮੋਹਾਲੀ ਦਾ ਨੰਬਰ ਹੈਗਾ, ਸੋਲਾਂ ਮਾਡਲ ਹੈਗਾ।
ਤੇ ਡਿਮਾਂਡ ਬਾਈ ਜੀ?
ਇਹਦਾ ਚਾਰ ਪਚਾਨਵੇਂ।
ਠੀਕ ਹੈ ਜੀ। ਲਓ ਬਈ, ਚਾਰ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਹੈਗੀ, ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ। ਟਰੈਕਟਰ ਵੀ ਨਾਲ ਕੱਟਿਆ ਜਾਊਗਾ, ਲੋਨ ਵਗੈਰਾ ਵੀ ਹੋ ਜਾਊ ਨਾ ਬਾਈ?
ਹਾਂ।
ਠੀਕ ਹੈ ਜੀ। ਤੇ ਅੱਗੇ ਹੈਗਾ ਸੋਨਾਲੀਕਾ ਪੰਜਾਹ ਦਾ, ਇੱਕ ਉਹ ਵੀ ਸੀ ਬਾਈ ਜੀ ਪੰਜਾਹ ਦਾ, ਤੇ ਇਹ ਉਹ ਵੀਹ ਮਾਡਲ ਸੀ ਨਾ ਬਾਈ?
ਹਾਂ, ਇੱਕ ਹੀ ਹੈ।
ਇਹ ਇੱਕੀ ਮਾਡਲ ਹੈਗਾ ਤੇ ਬਵੰਜਾ ਹਾਰਸ ਪਾਵਰ ਚ ਬਾਈ ਜੀ, ਇਹ ਵੀ ਪਾਵਰ ਪਲੱਸ ਵਾਲਾ ਆ ਗਿਆ। ਤੇ ਚੌਕੜਾ ਟਾਇਰਾਂ ਦਾ ਬਾਈ ਜੀ?
ਚੌਕੜਾ ਨਵੇਂ ਵਰਗਾ ਹੀ ਹੈ।
ਠੀਕ ਹੈ ਜੀ। ਤੇ ਨੰਬਰ ਹੈਗਾ ਬਾਈ ਜੀ? ਪੀ ਵੀ ਗਿਆਰਾਂ।
ਪੰਜਾਬ ਦਾ। ਪੰਜਾਬ ਦਾ, ਹਾਂ।
ਠੀਕ ਹੈ ਜੀ। ਲੈ ਵੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਪੂਰੇ ਓਕੇ ਪਈ ਆ। ਤੇ ਕਿੰਨੇ ਘੰਟੇ ਚੱਲੋਗੇ ਤੁਸੀਂ?
ਯਾਰ ਦੇਖ ਲੈ ਮੀਟਰ ਇਹ ਥੋੜਾ ਹੀ ਚੱਲਿਆ ਹੋਊਗਾ।
ਠੀਕ ਹੈ ਜੀ। ਲੈ ਵੀ ਬਾਕੀ ਚੈੱਕ ਕਰਕੇ ਦਿਖਾ ਦਿੰਦੇ ਤੁਹਾਨੂੰ।
ਦੇਖਿਆ ਨਹੀਂ ਇਹਦਾ ਮੀਟਰ।
ਤੇ ਲੈ ਵੀ ਬਾਰਾਂ ਸੌ ਛਪੰਜਾ ਘੰਟੇ ਚੱਲਿਆ ਹੋਇਆ ਓਰੀਜਨਲ। ਤੇ ਡਿਮਾਂਡ ਬਾਈ ਜੀ?
ਸਾਢੇ ਪੰਜ ਲੱਖ ਰੁਪਇਆ।
ਇਹਦੀ ਵੀ ਸਾਢੇ ਪੰਜ ਲੱਖ ਰੁਪਇਆ, ਉਹਦੀ ਪੰਜ ਲੱਖ ਚਾਲੀ ਹਜ਼ਾਰ ਰੁਪਇਆ।
ਹਾਂ, ਚਾਲੀ ਹਜ਼ਾਰ। ਹਾਂ।
ਤੇ ਅੱਗੇ ਇਹ ਵੀ ਫਾਰਮ ਟਰੈਕ ਸੱਠ ਦਾ, ਤੇ ਮਾਡਲ ਬਾਈ ਜੀ?
ਦਸ।
ਲੈ ਵੀ ਦਸ ਮਾਡਲ ਹੈਗਾ।
ਸਾਢੇ ਤਿੰਨ ਲੱਖ ਰੁਪਇਆ ਰੇਟ ਹੈ, ਦਸ ਮਾਡਲ ਹੈ, ਟਾਇਰ ਅੱਸੀ ਪੈਸੇ ਤੇ ਹਰਿਆਣਾ ਨੰਬਰ ਹੈ।
ਠੀਕ ਹੈ ਜੀ। ਠੀਕ ਹੈ ਜੀ। ਹਰਿਆਣਾ ਨੰਬਰ ਆ, ਪਾਵਰ ਸਟੀਅਰਿੰਗ।
ਐਨ ਓ ਸੀ ਮਿਲ ਜੂਗੀ, ਹਾਂ, ਪਾਵਰ ਸਟੀਅਰਿੰਗ ਹੈ।
ਠੀਕ ਹੈ ਜੀ। ਲੈ ਵੀ ਖੁੱਲ੍ਹਵੇਂ ਹਿੱਸੇ ਵਾਲਾ ਗਿਆ ਤੇ ਵਿਚਾਲੋ ਦੇਖ ਸਕਦੇ, ਸੈਂਟਰ ਗੇਅਰ ਆ ਗਿਆ ਬਾਈ ਜੀ।
ਹਾਂ।
ਤੇ ਚੌਦਾਂ ਦੇ ਟਾਇਰਾਂ ਚ ਆ ਗਿਆ ਨਾ ਬਾਈ ਜੀ?
ਹਾਂ।
ਤੇ ਅੱਗੇ ਹੈਗਾ ਬਾਈ ਜੀ ਪੰਜਾਹ ਪੰਜਾਹ ਈ John Deere.
ਕੀ ਇਹ ਪੂਰਾ ਨਵਾਂ ਟਰੈਕਟਰ ਹੈ, ਫੁੱਲ ਨਵਾਂ, ਦੋ ਹਜ਼ਾਰ ਤੇਰਾਂ ਮਾਡਲ ਹੈ, ਚਾਰ ਲੱਖ ਪਚਾਨਵੇਂ ਹਜ਼ਾਰ ਰੁਪਏ ਰੇਟ ਹੈ ਇਹਦਾ।
ਠੀਕ ਹੈ ਜੀ।
ਫੁੱਲ ਨਵਾਂ ਟਰੈਕਟਰ ਹੈ ਜਿੰਨਾ ਵੀ ਕਹਦੇ, ਮਗਰਲੇ ਨਵੇਂ ਵਰਗੇ ਟਾਇਰ, ਅਗਲੇ ਥੋੜੇ ਘੱਟ ਹੈ ਤੇ ਪੂਰਾ ਚੰਗਾ ਟਰੈਕਟਰ ਹੈ, ਥਰੀ ਸਪੀਡ, ਹਾਂ।
ਠੀਕ ਹੈ ਜੀ। ਠੀਕ ਹੈ ਜੀ, ਪੂਰਾ ਨਵਾਂ ਕਹਿ ਦਈਏ। ਠੀਕ ਹੈ ਜੀ। ਥ੍ਰੀ ਸਪੀਡ ਚ ਹੈ? ਥ੍ਰੀ ਸਪੀਡ ਚੱਲ ਬਾਈ ਜੀ। ਤੇ ਬਾਕੀ ਪੈਰਦਾਨ ਤੁਸੀਂ ਦੇਖ ਸਕਦੇ, ਪੈਰਦਾਨ ਵੀ ਪੂਰੇ ਸਾਫ਼ ਪਿਆ ਹੈਗੇ।
ਹਾਂ, ਪੂਰਾ ਓਰੀਜਨਲ ਹੈ, ਕੋਈ ਰੰਗ ਪੇਂਟ ਨਹੀਂ ਹੋਇਆ।
ਠੀਕ ਹੈ ਜੀ। ਲੈ ਵੀ ਤੇਰਾਂ ਮਾਡਲ ਆ ਤੇ ਡਿਮਾਂਡ ਹੈਗੀ ਆ ਚਾਰ ਲੱਖ ਪਚਾਨਵੇਂ ਹਜ਼ਾਰ।
ਪਚਾਨਵੇਂ ਹਜ਼ਾਰ ਰੁਪਏ।
ਟਰੈਕਟਰ ਵੀ ਕੱਟਿਆ ਜਾਊ, ਟਰੈਕਟਰ ਹਰੇਕ ਟਰੈਕਟਰ ਮਗਰ ਕੱਟਿਆ ਜਾਊ ਬਾਈ ਜੀ। ਲੋਨ ਕਰਾਉਣਾ ਤਾਂ ਉਹ ਵੀ ਸੁਵਿਧਾ ਹੈਗੀ ਹੈ ਬਾਈ ਕੋਲੇ।
ਹਾਂ
ਅੱਗੇ ਹੈਗਾ ਬਾਈ ਜੀ ਨਿਊ ਹਾਲੈਂਡ ਛੱਤੀ ਤੀਹ ਪਲੱਸ ਵਾਲਾ।
ਹਾਂ, ਨੌ ਮਾਡਲ ਹੈ, ਸਾਢੇ ਇਕੱਤੀ ਸੌ ਘੰਟਾ ਓਰੀਜਨਲ ਚੱਲਿਆ, ਫੁੱਲ ਨਵਾਂ ਟਰੈਕਟਰ ਹੈ, ਪੂਰੀ ਫੁੱਲ ਗਰੰਟੀ ਹੈ ਟਰੈਕਟਰ ਦੀ, ਹਰਿਆਣਾ ਨੰਬਰ ਹੈ, ਐਨਓਸੀ ਮਿਲ ਜੂਗੀ।
ਠੀਕ ਹੈ। ਬੈਕ ਟਾਇਰ ਬਾਈ ਜੀ ਜਮਾ ਨਵੇਂ ਨੇ ਨਾ?
ਹਾਂ, ਨਵਾਂ ਜਮਾ ਨਵੇਂ, ਪੂਰਾ ਨਵਾਂ ਟਰੈਕਟਰ ਹੈ, ਜਿੰਨਾ ਵੀ ਕਹਦੇ ਉਨਾ ਹੀ ਨਵਾਂ ਟਰੈਕਟਰ ਹੈ।
ਤੇ ਅਗਲੇ ਠੀਕ ਹੈ, ਪਾਵਰ ਸਟੀਅਰਿੰਗ ਹੈ ਜਾਣਾ ਬਾਈ?
ਪਾਵਰ ਸਟੀਅਰਿੰਗ, ਟੌਪ ਮਾਡਲ ਹੈ, ਡਿਸਟ੍ਰੀਬਿਊਟਰ ਡਬਲ।
ਤੇ ਘੰਟੇ?
ਸਾਢੇ ਇਕੱਤੀ ਸੌ ਘੰਟੇ ਚੱਲਿਆ ਓਰੀਜਨਲ।
ਲੈ ਵੀ ਸਾਢੇ ਇਕੱਤੀ ਸੌ ਘੰਟੇ ਚੱਲਿਆ ਤੇ ਡਿਮਾਂਡ ਬਾਈ ਜੀ?
ਡਿਮਾਂਡ ਇਹਦੀ ਪੰਜ ਲੱਖ ਦਸ ਹਜ਼ਾਰ ਰੁਪਇਆ।
ਥ੍ਰੀ ਸਪੀਡ ਜੀ?
ਹਾਂ, ਥ੍ਰੀ ਸਪੀਡ ਹੈ, ਐਨਓਸੀ ਮਿਲ ਜੂਗੀ।
ਐਨਓਸੀ ਮਿਲ ਜੂਗੀ?
ਮਿਲ ਜੂਗੀ, ਹਾਂ।
ਕਾਪੀ ਬਾਈ ਜੀ ਇਹਦੀ?
ਹਾਂ ਹਾਂ, ਐਨਓਸੀ ਮਿਲ ਜੂ ਕਾਪੀ ਨਾਲ।
ਠੀਕ ਹੈ ਜੀ। ਉਹ ਚਿੱਪ ਵਾਲੀ ਆ?
ਕਾਪੀ ਕਾਗਜ਼ਾਂ ਦਾ, ਹਾਂ, ਚਿੱਪ ਵਾਲੀ।
ਠੀਕ ਹੈ ਜੀ। ਤੇ ਅੱਗੇ ਅੱਗੇ ਬਾਈ ਜੀ ਪੰਜਾਹ ਪੰਜਾਹ ਈ, ਤੇ ਇਹ ਮਾਡਲ ਬਾਈ ਜੀ?
ਪੰਜਾਹ ਪੰਜਾਹ ਚੱਲ, ਇਹ ਵੀ ਤੇਰਾ ਮਾਡਲ ਹੀ ਹੈ।
ਠੀਕ ਹੈ, ਇਹ ਵੀ ਤੇਰਾਂ ਮਾਡਲ ਹੀ ਹੈਗਾ। ਟਰੈਕਟਰ ਇਹ ਵੀ ਪੂਰਾ ਚੰਗਾ ਪਿਆ, ਫਰੰਟ ਤੁਸੀਂ ਦੇਖ ਸਕਦੇ ਹੋ ਕਿ ਨਵੇਂ ਵਰਗੇ ਟਾਇਰ ਆ।
ਇਹਦੇ ਚ ਇਹਦਾ ਮਾੜਾ ਮੋਟਾ ਪੇਂਟ ਜੇ ਤਾਂ ਹੋਇਆਗਾ ਇਹ, ਬਾਹਲਾ ਨਹੀਂ ਕਹਿ ਸਕਦੇ, ਮਾੜਾ ਮੋਟਾ, ਹਾਂ।
ਠੀਕ ਹੈ ਜੀ। ਠੀਕ ਹੈ ਜੀ, ਲਿਪਿਆ ਨਹੀਂ ਹੋਇਆ। ਲਓ ਬਾਈ ਜੀ, ਗਾਰੰਟੀ ਵਾਲੇ ਟਰੈਕਟਰ ਖਰੀਦਣੇ ਨਾ ਤਾਂ ਚਿਹਰਾ ਵਸਾ ਲਿਓ ਬਾਈ ਜੀ, ਸਤਨਾਮ ਤੇ ਬਾਈ ਕੋਲੇ ਆ ਜਾਇਓ।
ਹਾਂ ਹਾਂ, ਕੋਈ ਆਪਣੀ ਜ਼ਿੰਮੇਵਾਰੀ ਫੁੱਲ ਕਾਗਜ਼ਾਂ ਪੱਤਰਾਂ ਦੀ ਟਰੈਕਟਰ ਦੀ, ਕੋਈ ਕਿਸੇ ਪਾਸੋਂ ਕਮੀ ਨਹੀਂ ਮਿਲੂਗੀ।
ਠੀਕ ਹੈ ਜੀ। ਤੇ ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ ਬਾਈ ਜੀ, ਪੂਰਾ ਸਾਫ ਆ, ਤੇਰਾਂ ਮਾਡਲ ਆ ਤੇ ਇਹਦੀ ਡਿਮਾਂਡ ਬਾਈ ਜੀ?
ਹਾਂ, ਇਹਦੀ ਚਾਰ ਲੱਖ ਪਚਾਸੀ ਹਜ਼ਾਰ ਰੁਪਏ।
ਠੀਕ ਹੈ ਜੀ। ਤੇ ਮੌਕੇ ਤੇ ਮਾਨਤਾਨ ਹੋ ਜੂ। ਹਰਿਆਣਾ ਨੰਬਰ ਹੈ ਨਾ ਬਾਈ ਜੀ?
ਹਾਂ, ਹਰਿਆਣਾ ਨੰਬਰ ਹੈ।
ਠੀਕ ਹੈ ਜੀ। ਇਹਨਾਂ ਤੋਂ ਬਿਨਾਂ ਹੋਰ ਟਰੈਕਟਰ ਵੀ ਹੈਗੇ ਬਾਈ?
ਹੋਰ ਆਪਣੇ ਕੋਲ ਚੁਤਾਲੀ ਹੈਗਾ ਗਾ, ਸਤਾਰਾਂ ਮਾਡਲ ਇੱਕ।
ਠੀਕ ਹੈ ਜੀ।
ਇੱਕ ਹੈਗਾ ਅੱਠ ਸੌ ਪਚਵੰਜਾ, ਅਠਾਰਾਂ ਮਾਡਲ।
ਚੁਤਾਲੀ ਦੇ ਕੀ ਡਿਮਾਂਡ ਹੈ ਜੀ?
ਚੁਤਾਲੀ ਦਾ ਹੈਗਾ ਪੰਜ ਲੱਖ ਦਸ ਹਜ਼ਾਰ ਰੁਪਇਆ।
ਠੀਕ ਹੈ ਜੀ।
ਤੇ ਇੱਕ ਅਠਾਰਾਂ ਮਾਡਲ ਅੱਠ ਸੌ ਪਚਵੰਜਾ ਦਾ।
ਤੇ ਠੀਕ ਹੈ ਜੀ, ਦੇਗੀ ਚੁੱਲ੍ਹੇ ਵਾਲਾ ਬਾਈ ਜੀ?
ਹਾਂ ਹਾਂ, ਪੂਰਾ ਨਵਾਂ ਟਰੈਕਟਰ ਵੀ ਉਹਨਾਂ ਦੇ ਹਰਿਆਣਾ ਨੰਬਰ ਹੀ ਹੈ, ਐਨ ਓ ਸੀ ਮਿਲ ਜੂ।
ਠੀਕ ਹੈ ਜੀ, ਠੀਕ ਹੈ ਜੀ। ਐਨਓਸੀ ਬਾਈ ਜੀ ਹਰੇਕ ਟਰੈਕਟਰ ਦੀ ਮਿਲ ਜੂ, ਕਿਉਂਕਿ ਦੂਜੇ ਨਾਮ ਤੋਂ ਹੋਣੀ ਹੁੰਦਾ ਗਾ ਫਿਰ ਵੀ।
ਹਾਂ ਹਾਂ ਹਾਂ, ਕਾਗਜ਼ ਪੱਤਰਾਂ ਦਾ ਨਹੀਂ ਆਪਣਾ ਕੋਈ ਵੀ ਮਾੜਾ ਮਿਲੂ ਟਰੈਕਟਰ।
ਠੀਕ ਹੈ ਜੀ, ਠੀਕ
ਹਾਂ, ਜਿਹੜਾ ਕੋਈ ਆ ਗਿਆ ਆਪਣੇ ਕੋਲੇ ਯਾਰ ਗਾਹਕ ਮੁੜਦਾ ਨਹੀਂਗਾ।
ਠੀਕ। ਇੱਕ ਵਾਰੀ ਕੰਟੈਕਟ ਕਰ ਜਿੰਨੇ ਬਾਈ, ਜਿਵੇਂ ਆਪਾਂ ਕਹਿੰਦੇ ਆ ਨਾ ਰੇਟ ਹਰੇਕ ਟਰੈਕਟਰ ਦੇ ਲਿਖੇ ਹੋਏ ਨੇ ਪੰਜ ਲੱਖ ਚਾਲੀ ਹਜ਼ਾਰ, ਠੀਕ ਹੈ, ਸਾਢੇ ਪੰਜ ਲੱਖ।
ਹਾਂ ਹਾਂ ਹਾਂ, ਲਿਖਿਆ ਕੋਈ ਫੁੱਲ ਮਾਨਤਾਨ ਕਰਾਂਗੇ ਅਗਲੇ ਦਾ।
ਮਾਨਤਾਨ ਬਾਈ ਮੌਕੇ ਤੇ ਹੋ ਜਾਂਦੇ ਨੇ।
ਹਾਂ,
ਠੀਕ ਹੈ, ਕਈ ਵੀਰ ਕਹਿੰਦੇ ਨੇ ਨਾ ਵੀ ਮਹਿੰਗੇ ਹੈਗੇ, ਮਾਨਤਾਨ ਹੋ ਜਾਂਦਾ।
ਨਹੀਂ ਗਾਹਕ ਆਪਣੇ ਕੋਲੋਂ ਮੁੜਦਾ ਹੀ ਨਹੀਂ, ਤੈਨੂੰ ਦੱਸੀ ਨਾ ਜਿਹੜਾ ਆ ਗਿਆ ਯਾਰ।
ਠੀਕ ਹੈ ਬਾਈ,
ਹਾਂ, ਨਾ ਹੀ ਆਪਣੇ ਕੋਲ ਆਪਣਾ ਨੰਬਰ ਸੇਵ ਕਰੂਗਾ ਬੰਦਾ, ਜਿਹੜਾ ਬੰਦਾ ਟਰੈਕਟਰ ਲੈ ਗਿਆ ਉਹਦਾ ਨੰਬਰ ਸੇਵ ਕਰੂਗਾ, ਆਪਣੇ ਕੋਲੋਂ ਪੁੱਛਦਾ ਰਹੂਗਾ ਟਰੈਕਟਰ ਜੇ ਇੱਕ ਵਾਰੀ ਲੈ ਗਿਆ ਟਰੈਕਟਰ।
ਠੀਕ ਹੈ, ਠੀਕ ਹੈ ਜੀ, ਵੀ ਆ ਹੈਗਾ ਜਾਂ ਨਾ ਹੈ।
ਹਾਂ, ਆਪਾਂ ਨੂੰ ਪੁੱਛੇ ਬਿਨਾਂ ਦੁਬਾਰੇ ਟਰੈਕਟਰ ਨਹੀਂ ਲੈਂਦਾ ਬੰਦਾ, ਆਹ ਗਾਰੰਟੀ ਹੈ ਆਪਣੀ।
ਠੀਕ ਹੈ ਬਾਈ, ਠੀਕ ਹੈ। ਪੁਰਾਣਾ ਕੰਮ ਆ ਜਿਵੇਂ ਆਪਾਂ ਕਹਦੇ ਨਾ, ਵਧੀਆ।
ਹਾਂ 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 ਹਾਂ, ਜਿੰਨੇ ਬੰਦੇ ਟਰੈਕਟਰ ਲੈ ਕੇ ਗਏ ਸਾਰੇ ਹਜੇ ਵੀ ਫੋਨ ਕਰਦੇ ਆ।
ਠੀਕ ਹੈ ਜੀ, ਸਾਫ ਸੁਥਰਾ ਕੰਮ ਹੈਗਾ। ਠੀਕ ਹੈ ਜੀ।
ਹਾਂ
ਤੇ ਵੈਸੇ ਜੇ ਵੀਡੀਓ ਦਾ ਰਿਸਪੌਂਸ ਆਉਂਦਾ ਬਈ ਫੋਨਾਂ ਫਾਨਾਂ ਦਾ?
ਹਾਂ ਹਾਂ, ਆਉਂਦਾ ਆਉਂਦਾ।
ਠੀਕ ਹੈ ਬਈ, ਠੀਕ ਹੈ ਬਈ ਸਤਨਾਮ, ਬਹੁਤ ਬਹੁਤ ਧੰਨਵਾਦ ਬਾਈ।
ਠੀਕ ਹੈ ਬਾਈ, ਧੰਨਵਾਦ ਤੁਹਾਡਾ ਵੀ ਧੰਨਵਾਦ।
ਲਓ ਬਈ, ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ, ਸਤਿ ਸ਼੍ਰੀ ਅਕਾਲ।